ਹਾਂਜੀ, ਸਤਿ ਸ਼੍ਰੀ ਅਕਾਲ ਜੀ। J D S P B zero two ਤੇ welcome ਕਰਦਾ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲਓ ਵੀਰ ਜੀ, ਜਿੱਦਾਂ ਕਿ ਜੰਮੂ ਪੰਜਾਬ ਕੱਪ ਅਨਾਉਂਸ ਕੀਤਾ ਸੀ, ਜਿਹਦੇ ਵਿੱਚ ਪੰਜ ਮੋਟਰਸਾਈਕਲ ਅਨਾਉਂਸ ਕੀਤੇ ਸੀ, ਠੀਕ ਹੈ ਜੀ। ਉਹਦੇ ਵਿੱਚ ਥੋੜ੍ਹੇ ਚੇਂਜਿਸ ਆਏ ਨੇ ਤੇ ਆਪਣੇ ਚੇਅਰਮੈਨ ਸਾਹਿਬ ਤੇ ਨਾਲ ਆਪਣੀ ਸਾਰੀ ਟੀਮ, ਜਿਹੜੇ ਆਪਣੇ ਵੱਡੇ ਸੀਨੀਅਰ ਉਸਤਾਦ ਨੇ, ਉਹ ਨਾਲ ਆਪਣੇ ਮੌਜੂਦ ਨੇ। ਤੇ ਆਓ ਲੈ ਚੱਲਦੇ ਹਾਂ ਉਹਨਾਂ ਦੇ ਕੋਲ ਤੇ ਨਾਲੇ ਸਾਰੇ ਉਸਤਾਦ ਸਾਹਿਬਾਨ ਨਾਲ ਗੱਲਬਾਤ ਕਰਦੇ ਹਾਂ ਤੇ ਨਾਲੇ ਜਿਹੜੇ ਚੇਂਜਿਸ ਆਏ ਨੇ ਉਹ ਤੁਹਾਨੂੰ ਦੱਸਦੇ ਹਾਂ। ਆਓ ਲੈ ਚੱਲਦੇ ਹਾਂ ਉਹਨਾਂ ਦੇ ਕੋਲ ਜੀ। ਹਾਂਜੀ, ਹਲੋ ਜੀ, ਇੱਧਰ ਆਪਣੇ ਸੰਜੂ ਉਸਤਾਦ ਜੀ, ਸਤਿ ਸ਼੍ਰੀ ਅਕਾਲ ਉਸਤਾਦ ਜੀ, ਪੈਰੀ ਪੈਂਦੇ ਆ ਜੀ।
ਇਹ 'ਚ ਕਿਹੜੀ ਮਾੜੀ ਗੱਲ ਆ? ਕੋਈ ਤੇ ਬਿਲਕੁਲ ਬਿਲਕੁਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਇੱਧਰ ਆਪਣੇ ਚੇਅਰਮੈਨ ਸਾਹਿਬ ਸ਼ਰਨਜੀਤ ਸਿੰਘ ਜੀ ਗੋਗੀ, ਸਤਿ ਸ਼੍ਰੀ ਅਕਾਲ ਉਸਤਾਦ ਜੀ, ਪੈਰੀ ਪੈਂਦੇ ਆ ਜੀ।
ਸਤਿ ਸ੍ਰੀ ਅਕਾਲ ਜੀ, ਜਿੰਦੇ ਰਹੋ ਜੀ, ਜਿੰਦੇ ਰਹੋ।
ਇੱਧਰ ਆਪਣੇ ਲਾਟੀ ਉਸਤਾਦ ਜੀ ਕੜੇ ਵਾਲੇ, ਸਤਿ ਸ਼੍ਰੀ ਅਕਾਲ ਉਸਤਾਦ ਜੀ, ਪੈਰੀ ਪੈਂਦੇ ਆ ਜੀ।
ਸਤਿ ਸ਼੍ਰੀ ਅਕਾਲ ਜੀ ਰਾਜੂ।
ਇੱਧਰ ਆਪਣੇ ਰਾਜੂ ਉਸਤਾਦ ਜੀ ਕੁਲਫੀਆਂ ਵਾਲੇ, ਸਤਿ ਸ਼੍ਰੀ ਅਕਾਲ ਉਸਤਾਦ ਜੀ, ਪੈਰੀ ਪੈਂਦੇ ਆ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ, ਜਿੰਦੇ ਰਹੋ।
ਇੱਧਰ ਆਪਣੇ ਵੱਡੇ ਉਸਤਾਦ ਜੀ ਸਰਦਾਰ ਕੁਲਤਾਰ ਸਿੰਘ ਜੀ ਬਾਜਵਾ ਗੈਸ ਏਜੰਸੀ ਵਾਲੇ, ਬਾਜਵਾ ਸਾਹਿਬ, ਸਤਿ ਸ਼੍ਰੀ ਅਕਾਲ ਉਸਤਾਦ ਜੀ, ਪੈਰੀ ਪੈਂਦੇ ਆ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ।
ਇੱਧਰ ਆਪਣੇ ਸੀਨੀਅਰ ਪਲੇਅਰ ਵੱਡੇ ਉਸਤਾਦ ਜੀ ਬਾਬਾ ਛੰਨੂ ਜੀ, ਬਾਬਾ ਜੀ ਪੈਰੀ ਪੈਂਦੇ ਆ ਜੀ।
ਜੀਂਦੇ ਰਹੋ ਜੀ, ਜੀਂਦੇ ਰਹੋ।
ਇੱਧਰ ਆਪਣੇ ਵੱਡੇ ਉਸਤਾਦ ਜੀ ਸੀਨੀਅਰ ਉਸਤਾਦ ਜੀ ਸਰਦਾਰ ਕੱਪਲ ਕੌਸ਼ਲ ਜੀ, ਉਸਤਾਦ ਜੀ ਹੋਣੀ, ਸਤਿ ਸ਼੍ਰੀ ਅਕਾਲ ਉਸਤਾਦ ਜੀ, ਪੈਰੀ ਪੈਂਦੇ ਆ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ।
ਇੱਧਰ ਆਪਣੇ ਸਾਜਨ ਵੀਰ ਜੀ ਖਲੀਫਾ ਸਾਹਿਬ, ਠੀਕ ਹੈ ਜੀ। ਇਹ ਬੱਬੂ ਭਲਵਾਨ ਜੀ, ਠੀਕ ਹੈ ਜੀ, ਖਲੀਫੇ ਹਰਦੀਪ ਉਸਤਾਦ ਜੀ ਹੁਣਾਂ ਦੇ, ਸਤਿ ਸ਼੍ਰੀ ਅਕਾਲ ਭਾਈ। ਆਪਣੇ ਗੁਰੀ ਵੀਰ ਜੀ ਨਾਲ ਹੀ ਹਰਦੀਪ ਉਸਤਾਦ ਜੀ ਹੁਣਾਂ ਦਾ ਸ਼ੌਂਕ ਕਰਦੇ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਉਸਤਾਦ ਜੀ, ਹਰਦੀਪ ਉਸਤਾਦ ਜੀ ਨਵੀਂ ਆਬਾਦੀ ਵਾਲੇ, ਪੈਰੀ ਪੈਂਦੇ ਉਸਤਾਦ ਜੀ। ਇੱਧਰ ਵਿਜੇ ਉਸਤਾਦ ਜੀ ਅਠਾਸੀ ਫੁੱਟ ਰੋਡ ਵਾਲੇ, ਸਤਿ ਸ਼੍ਰੀ ਅਕਾਲ ਉਸਤਾਦ ਜੀ, ਪੈਰੀ ਪੈਂਦੇ ਆ ਜੀ। ਇੱਧਰ ਆਪਣੇ ਸਿੰਮੂ ਵੀਰ ਜੀ ਹੋਣੀ, ਬਿੱਲੇ ਵੀਰ ਹੋਣੀ ਆਸਟ੍ਰੇਲੀਆ ਵਾਲੇ ਉਸਤਾਦ ਜੀ ਹੋਣੀ ਤੇ ਸਿੰਮੂ ਵੀਰ ਖਲੀਫਾ ਵੀਰ ਜੀ ਹੋਣੀ। ਆਓ ਜੀ ਉਸਤਾਦ ਜੀ ਹੋਣਾਂ ਦੇ ਕੋਲ ਲੈ ਚੱਲਦੇ ਹਾਂ ਤੇ ਕਰਦੇ ਹਾਂ ਗੱਲਾਂ ਬਾਤਾਂ। ਹਾਂਜੀ ਉਸਤਾਦ ਜੀ।
ਸਤਿ ਸ਼੍ਰੀ ਅਕਾਲ ਆ ਜੀ, ਅਹ ਨਮਸਕਾਰ ਹੈ, ਆਦਾਬ ਆ ਸਾਰਿਆਂ ਨੂੰ। ਪਹਿਲੇ ਤੇ ਆਪਾਂ ਪੰਜਾਬ ਨਿਵਾਸੀਆਂ ਨੂੰ ਤੇ ਜੰਮੂ ਵਾਲਿਆਂ ਨੂੰ, ਜਿੰਨੇ ਵੀ ਕਬੂਤਰਬਾਜ਼ ਖਿਡਾਰੀ ਆ, ਬੜੀ ਖੁਸ਼ਖਬਰੀ ਵਾਲੀ ਇੱਕ ਗੱਲ ਦੱਸ ਰਹੇ ਆ ਕਿ ਜਿਹੜਾ ਪੰਜਾਬ ਜੰਮੂ ਕੱਪ ਹੋ ਰਿਹਾ, ਜਿਹਦੇ ਵਿੱਚ ਗਿਆਰਾਂ ਹਜ਼ਾਰ ਰੁਪਈਆ ਐਂਟਰੀ ਆ, ਉਹਦੇ ਵਿੱਚ ਮੇਰੀ ਉਸਤਾਦ ਮਨਜੀਤ ਸਿੰਘ ਹੋਣਾ ਨਾਲ ਤੇ ਬਾਕੀ ਮੈਂਬਰਾਂ ਨਾਲ ਵੀ ਹੋਈ ਆ ਗੱਲਬਾਤ। ਉਹਦੇ ਵਿੱਚ ਅਸੀਂ ਬੰਪਰ ਧਮਾਕਾ ਕਰ ਰਹੇ ਆ ਜੀ। ਅਸੀਂ ਪਹਿਲਾ ਇਨਾਮ ਉਹਦੇ ਵਿੱਚ ਕਾਰ ਦੇ ਰਹੇ ਆ ਜੀ, ਔਰ ਕਾਰ ਦੇ ਨਾਲ ਜੀ ਅਸੀਂ ਬੁਲਟ ਮੋਟਰਸਾਈਕਲ ਆਪਾਂ ਸੈਕਿੰਡ ਕਰਤਾ ਜੀ। ਉਸ ਤੋਂ ਬਾਅਦ ਜਿਹੜੇ ਬਾਕੀ ਨਾਮ ਪਹਿਲੇ ਬੋਲੇ ਸੀ, ਉਹੀ ਨਾਮ ਸੇਮ ਰਹਿਣਗੇ। ਹੁਣ ਜਿਹੜੀ ਪੰਜ ਮੋਟਰਸਾਈਕਲ ਸੀ, ਉਹਦੀ ਜਗ੍ਹਾ ਹੁਣ ਚਾਰ ਮੋਟਰਸਾਈਕਲ ਹੋਣਗੇ ਔਰ ਅ, ਇੱਕ ਜਿਹੜੀ ਆ ਉਹ ਕਾਰ ਕਰਤੀ ਆ। ਕਾਰ ਜਿਹੜੀ ਆ ਉਹ ਡਿਕਲੇਅਰ ਕਰ ਦਾਂਗੇ ਜੀ। ਮਰੂਤੀ ਅ, ਨਹੀਂ ਦੇਵਾਂਗੇ ਅੱਠ ਸੌ, ਆਲਟੋ ਜਿਹੜੀ ਗੱਡੀ ਆ ਉਹ ਅਸੀਂ ਅ, ਰੱਖੀ ਆ। ਹੋ ਸਕਦਾ ਕਿ ਜੇ ਸਾਡਾ ਬਜਟ ਕੋਈ ਬਣ ਗਿਆ ਤੇ ਸਵਿਫਟ ਕਾਰ ਕਰ ਦਿਆਂਗੇ ਜੀ, ਸਿੰਪਲ ਵੀਡੀਆਈ ਸਵਿਫਟ। ਔਰ ਇਹਦੇ ਬਾਰੇ ਮੈਂ ਇਹ ਵੀ ਦੱਸ ਦੇਣਾ ਚਾਹੁੰਦਾ ਜੀ ਵੀ ਜਿਹੜਾ ਸੈਕਿੰਡ ਇਨਾਮ ਆ ਬੁਲਟ ਮੋਟਰਸਾਈਕਲ ਆ, ਪਰ ਜਿਹੜਾ ਵੀ ਖਿਡਾਰੀ ਜੇਤੂ ਹੋਏਗਾ ਉਹ ਆਰਸੀ ਆਪ ਬਣਾਏਗਾ। ਇਹਦੇ ਵਿੱਚ ਕਿਸੇ ਨੂੰ ਪੈਸੇ ਨਹੀਂ ਦਿੱਤੇ ਜਾਣਗੇ, ਸਾਰੇ ਇਨਾਮ ਹੀ ਦਿੱਤੇ ਜਾਣਗੇ। ਔਰ ਬਾਕੀ ਤੇ ਜਿਹੜੇ ਅਨਾਉਂਸਮੈਂਟ ਅਸੀਂ ਪਹਿਲੇ ਕੀਤੀ ਸਾਰੇ ਨਾਮਾਂ ਦੀ, ਜਿੱਦਾਂ ਇਹ ਵੀ ਦੱਸ ਦੇਣਾ ਚਾਹੁੰਦਾ ਵੀ ਜਿਹੜੇ ਉਸਤਾਦ ਮਨਜੀਤ ਸਿੰਘ ਔਜਲਾ ਸਾਹਿਬ ਨੇ ਪੰਜਾਬ ਦੀ, ਪਹਿਲੇ ਉਹਨਾਂ ਨੇ ਜੰਮੂ ਦੀ ਕਬੂਤਰਬਾਜੀ ਨੂੰ ਚਾਰ ਚੰਦ ਲਾਏ ਆ ਤੇ ਹੁਣ ਪੰਜਾਬ ਦੀ ਕਬੂਤਰਬਾਜੀ 'ਚ ਪਹਿਲੀ ਕਾਰ ਉਹੀ ਉਡਵਾ ਰਹੇ ਆ ਜੀ। ਪੰਜ ਲੱਖ ਰੁਪਈਆ ਉਹਨਾਂ ਨੇ ਸਾਨੂੰ ਸਪਾਂਸਰ ਕਰਨਾ। ਉਸ ਤੋਂ ਬਾਅਦ ਇੱਕ ਕਨਵਰ ਆਪਣੇ ਕੈਨੇਡਾ ਵਾਲੇ, ਉਹਨਾਂ ਨੇ ਇੱਕ ਮੋਟਰਸਾਈਕਲ ਦੇਣਾ। ਹੈਪੀ ਉਸਤਾਦ ਮਾਣਕ ਪਾਰਟੀ, ਬਾਜ ਸਰਦਾਰ ਬਾਜਵਾ ਪਾਰਟੀ, ਉਹਨਾਂ ਨੇ ਇੱਕ ਮੋਟਰਸਾਈਕਲ ਦੇਣਾ। ਇੱਕ ਮੋਟਰਸਾਈਕਲ ਕੌਸ਼ਲ ਗਰੁੱਪ ਨੇ ਦੇਣਾ। ਜਿਹੜੇ ਏਸੀ ਆ ਉਹ ਹਿੱਟ ਕਬੂਤਰ ਨੂੰ। ਔਰ ਇੱਕ ਨਾਮ ਸੰਜੂ ਉਸਤਾਦ ਜੀ ਨੇ ਅੱਜ ਅਨਾਉਂਸ ਕੀਤਾ ਜੀ, ਜਿਹਦਾ ਬੱਚਾ ਚਾਰ ਕਲੀ ਦਾ ਤਿੰਨਾਂ ਬਾਜ਼ੀਆਂ 'ਚ ਜ਼ਿਆਦਾ ਘੰਟੇ ਬੁਲਾਏਗਾ, ਉਹਨੂੰ ਸ਼ੀਲਡ ਔਰ ਇੱਕ ਏਅਰ ਫਰਾਇਰ, ਜਿਹੜਾ ਅੱਜ ਕੱਲ੍ਹ ਚੱਲਿਆ ਕਾਫੀ, ਜਿਹਦੇ ਤੇਲ ਪਾ ਕੇ ਮੀਟ ਮੱਛੀ ਮੁਰਗਾ ਜਿਹਦੇ 'ਚ ਬਣ ਜਾਂਦਾ, ਹਰ ਚੀਜ਼ ਉਹਦੇ ਵਿੱਚ ਬਣਦੀ ਹੈ, ਇੱਕ ਉਹ ਦਿੱਤਾ ਜਾਏਗਾ। ਕਹਿੰਦੇ ਵੀ ਨਾਮ ਜਿਹੜੇ ਆ ਉਹ ਲੇਡੀਜ਼ ਵੀ ਵਰਤਣ ਵਾਸਤੇ ਕੋਈ ਚਾਹੀਦਾ, ਤੇ ਏਅਰ ਫਰਾਇਰ ਸੰਜੂ ਭਾਜੀ ਵੱਲੋਂ ਸਪੈਸ਼ਲ ਬੱਚੇ ਦਾ ਨਾਮ ਦਿੱਤਾ ਜਾਏਗਾ ਜੀ, ਜਿਹੜਾ ਤਿੰਨ ਦਿਨ ਬੱਚਾ ਬਾਜੀ 'ਚ ਉੱਡੇਗਾ ਜੀ ਔਰ ਸਾਰਿਆਂ ਨਾਲੋਂ ਵੱਧ ਘੰਟੇ ਬਣਾਏਗਾ। ਅਗਰ ਚਾਰ ਛੱਤਾਂ ਤੇ ਬੱਚੇ ਉੱਡਦੇ ਆ, ਜਿਹਦੇ ਸਾਰਿਆਂ ਨਾਲੋਂ ਵੱਧ ਘੰਟੇ ਹੋਣਗੇ। ਅਗਰ ਇਕੱਲਾ ਹੀ ਬੱਚਾ ਉੱਡਦਾ ਵੀ ਪਰ ਉਹ ਅੱਛੇ ਘੰਟੇ ਬਣਾਏਗਾ, ਮਿਨੀਮਮ ਉਹਦੇ ਵਿੱਚ ਅੱਠ ਤੀਆ ਚੌਵੀ ਘੰਟੇ ਤਿੰਨਾਂ ਦਿਨਾਂ ਦੇ, ਜਿਹੜਾ ਚੌਵੀ ਘੰਟੇ ਬਣਾਏਗਾ ਜੇ ਇਕੱਲਾ ਬੱਚਾ ਉੱਡਦਾ। ਤੇ ਜੇ ਚਾਰ ਪੰਜ ਬੱਚੇ ਉੱਡਦੇ ਆ ਲਗਾਤਾਰ, ਫਿਰ ਭਾਵੇਂ ਉਹ ਵੀਹ ਘੰਟੇ ਬਣਾਏ, ਚਾਹੇ ਬਾਰਾਂ ਘੰਟੇ ਬਣਾਏ, ਚਾਹੇ ਚੌਦਾਂ ਘੰਟੇ ਬਣਾਏ, ਉਹਨੂੰ ਇੱਕ ਏਅਰ ਫਰਾਇਰ ਤੇ ਨਾਲ ਸ਼ੀਲਡ ਸੰਜੂ ਉਸਤਾਦ ਜੀ ਅੰਮ੍ਰਿਤਸਰ ਵੱਲੋਂ ਅਨਾਉਂਸ ਕੀਤੀ ਜਾਏਗੀ।
ਉਸਤਾਦ ਜੀ, ਜਿੱਦਾਂ ਹੁਣ ਆਪਾਂ ਪਹਿਲਾਂ ਬੁਲਟ ਸੀ, ਹੁਣ ਗੱਡੀ ਹੋ ਗਈ ਜੀ ਹੁਣ, ਤੇ ਸੈਕਿੰਡ ਤੇ ਬੁਲਟ ਹੋ ਗਿਆ ਜੀ।
ਹਾਂਜੀ ਹਾਂਜੀ ਹੁਣ ਕਾਰ ਹੋ ਗਈ ਜੀ, ਸੈਕਿੰਡ ਬੁਲਟ ਹੋ ਗਿਆ ਜੀ।
ਹਾਂ, ਠੀਕ ਹੈ ਜੀ।
ਉਸ ਤੋਂ ਬਾਅਦ ਦਰਜਾ ਦਰਜਾ ਤੀਸਰਾ ਹੀਰੋ ਹਾਂਡਾ ਸਪਲੈਂਡਰ ਹੋ ਜਾਏਗਾ, ਫਿਰ ਕੋਈ ਪਲੈਟੀਨਾ, ਥੋੜਾ ਥੋੜਾ ਨਾਮ ਦਾ ਫਰਕ ਰੱਖਾਂਗੇ ਵੀ ਸਸਤਾ।
ਹਾਂਜੀ, ਬਿਲਕੁਲ। ਬਿਲਕੁਲ ਜੀ, ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਵਾ ਜੀ, ਚੇਂਜਿਸ ਆਏ ਨੇ ਤੇ ਆਹ ਚੇਂਜਿਸ ਆਏ ਨੇ ਜੰਮੂ ਪੰਜਾਬ ਕੱਪ ਦੇ ਵਿੱਚ, ਠੀਕ ਹੈ ਜੀ। ਪਹਿਲਾ ਨਾਮ ਗੱਡੀ ਜੇ, ਉਹ ਆਲਟੋ ਹੈਗੀ ਜਿਹੜੀ ਮੇਨ ਆ, ਬਾਕੀ ਸਵਿਫਟ ਹੋ ਜੇ ਤੇ ਉਹ ਬਾਕੀ ਡਿਪੈਂਡ ਆ, ਠੀਕ ਹੈ ਜੀ। ਜਿੱਦਾਂ ਕਿ ਉਸਤਾਦ ਜੀ ਹੁਣਾਂ ਨੇ ਕਿਹਾ, ਤੇ ਤਗੜੇ ਹੋ ਕੇ ਸਾਰੇ ਤਿਆਰੀ ਕਰੋ ਤੇ ਗਿਆਰਾਂ ਗਿਆਰਾਂ ਕਬੂਤਰ ਉਡਾਏ ਜਾਣੇ ਜੀ। ਤੇ ਜਿਹੜੀ ਤਰੀਕ ਆ ਉਹ ਵੀ ਪੁੱਛ ਲੈਂਦੇ ਆ ਉਸਤਾਦ ਜੀ ਹੁਣਾਂ ਕੋਲ, ਤਰੀਕ ਕਿਹੜੀ ਕਿਹੜੀ ਹੈ ਜੀ ਉਸਤਾਦ ਜੀ?
ਇਹ ਤਰੀਕ ਅਸੀਂ ਕਰ ਰਹੇ ਹਾਂ ਜੀ ਤੇਰਾਂ, ਪੰਦਰਾਂ ਤੇ ਸਤਾਰਾਂ। ਸਤਾਰਾਂ ਨੂੰ ਐਤਵਾਰ ਆਂਦਾ ਜੇਠ ਦਾ ਪਹਿਲਾ, ਤੇਰਾਂ ਮਈ, ਪੰਦਰਾਂ ਮਈ ਤੇ ਸਤਾਰਾਂ ਮਈ, ਗਿਆਰਾਂ ਕਬੂਤਰ ਉੱਡਣਗੇ ਜੀ।
ਤੇਰਾਂ ਮਈ ਉਸਤਾਦ ਜੀ, ਠੀਕ ਹੋ ਗਿਆ ਜੀ।
ਔਰ ਪੱਲਾ ਸਾਡਾ ਛੇ ਤੋਂ ਛੇ ਹੋਏਗਾ। ਸਾਡੀਆਂ ਤਕਰੀਬਨ ਕੋਈ ਅੱਠ ਤੋਂ ਦਸ ਸ਼ੀਲਡਾਂ ਉੱਡ ਰਹੀਆਂ ਜੀ, ਜਿਨ੍ਹਾਂ ਦੇ ਵਿੱਚ ਪੱਲਾ ਛੇ ਤੋਂ ਛੇ ਹੋਏਗਾ। ਕੱਲ੍ਹ ਨੂੰ ਕਿਤੇ ਵੀ ਕੋਈ ਟਾਈਮ ਜਿਹੜਾ ਉਹ ਐਡਜਸਟ ਨਹੀਂ ਕੀਤਾ ਜਾਏਗਾ। ਕੁਝ ਸ਼ਰਾਰਤੀ ਬੰਦੇ ਗੁਰਦਾਸਪੁਰ ਵੱਲੋਂ ਲੋਕਾਂ ਦੇ ਘਰਾਂ 'ਚ ਜਾ ਜਾ ਕੇ ਕਹਿ ਰਹੇ ਨੇ ਵੀ ਅਸੀਂ ਪੰਜ ਚਾਲੀ ਤੇ ਉਡਾਣੇ ਆ, ਤੁਸੀਂ ਉਡਾਓ, ਪਰ ਸਾਡਾ ਜਿੰਨੇ ਵੀ ਪੰਜ ਚਾਲੀ ਤੇ ਉਡਾਣਾ ਉਹਦਾ ਕਬੂਤਰ ਅਸੀਂ ਬਿਲਕੁਲ ਉਹਦੇ ਵੀ ਮਿੰਟ ਕਿਤੇ ਵੀ ਐਡਜਸਟ ਨਹੀਂ ਕੀਤੇ ਜਾਣਗੇ। ਹਾਂ, ਤੁਹਾਡੀਆਂ ਬਾਜ਼ੀਆਂ 'ਤੇ ਕਿਤੇ ਕੋਈ ਐਡਜਸਟ ਕਰਦਾ ਸਾਡੇ ਵੱਲੋਂ ਕਰ ਲੇ, ਪਰ ਸਾਡੀ ਸ਼ੀਲਡ ਦੇ ਵਿੱਚ ਕਿਸੇ ਦਾ ਵੀ ਟਾਈਮ ਐਡਜਸਟ ਨਹੀਂ ਕੀਤਾ ਜਾਏਗਾ। ਪੱਲਾ ਜਿਹੜਾ ਉਹ ਛੇ ਤੋਂ ਛੇ ਹੀ ਹੋਵੇਗਾ। ਹਾਂ, ਅਗਰ ਕਿਸੇ ਦਾ ਕਬੂਤਰ ਲੇਟ ਬਹਿੰਦਾ, ਉਹਦੀਆਂ ਸ਼ਰਤਾਂ ਤੁਹਾਨੂੰ ਅਸੀਂ ਪਹਿਲਾਂ ਦੱਸਤੀਆਂ ਵੀ ਉਹ ਪੰਜ ਹਜ਼ਾਰ ਦਊਗਾ। ਜੇ ਉਹਦਾ ਕਬੂਤਰ ਉੱਤੋਂ ਆ ਜਾਂਦਾ, ਪੰਜ ਨਾ ਪੰਜ ਉਹਨੂੰ ਹੋਰ ਦੇ ਕੇ ਦਸ ਹਜ਼ਾਰ ਰੁਪਏ ਨਾਲ ਨਵਾਜਿਆ ਜਾਏਗਾ, ਜੇ ਉਹਦਾ ਕਬੂਤਰ ਉੱਤੋਂ ਆ ਜਾਂਦਾ ਤੇ।
ਉੱਤੋਂ ਆ ਜਾਂਦਾ, ਬਹੁਤ ਵਧੀਆ।
ਤੇ ਇੱਕ ਹੋਰ ਮੈਂ ਕਰਨਾ ਚਾਹੁੰਦਾ ਜੀ, ਜਿਹੜਾ ਆਪਾਂ ਬੱਚਿਆਂ ਦਾ ਕੱਪ ਅਨਾਉਂਸ ਕੀਤਾ ਸੀ, ਇੱਕ ਬੱਚਿਆਂ ਦਾ ਕੱਪ ਆਪਾਂ ਵਿਸਾਖੀ ਤੇ ਉਡਾ ਰਹੇ ਹਾਂ। ਉਹਦੇ ਵਿੱਚ ਸਾਰੇ ਸਾਡੇ ਟੀਮ ਮੈਂਬਰਾਂ ਨੇ ਸਲਾਹ ਕੀਤੀ ਹੈ ਜੀ। ਉਹਦੇ ਵਿੱਚ ਚਾਰ ਚਾਰ ਕਲੀ ਦਾ ਬੱਚਾ ਕੀਤਾ ਜੀ, ਸਾਰਿਆਂ ਨੇ ਚਾਰ ਕਲੀ ਦਾ ਬੱਚਾ ਕਰਤਾ ਜੀ।
ਜੀ ਜੀ।
ਇਹਦੇ ਵਿੱਚ ਇਹ ਵੀ ਹੈਗਾ ਜੀ ਵੀ ਕਈ ਵਾਰੀ ਆਪਾਂ ਤਿਆਰੀ ਕਰਦੇ ਆ, ਚਾਰ ਚਾਰ ਕਲੀ ਦੇ ਬੱਚੇ ਹੁੰਦੇ ਆ, ਇੱਕ ਇੱਕ ਪਾਸੇ ਉਹ ਬੱਚਾ ਜਿਹੜਾ ਵਾ ਚੌਥੀ ਕਲੀ ਸੁੱਟ ਲੈਂਦਾ ਵਾ ਤੇ ਪੰਜਵੀਂ ਤੇ ਆ ਜਾਂਦਾ, ਤੇ ਇੱਕ ਪਾਸੇ ਉਹਦੀਆਂ ਚਾਰ ਹੀ ਆ, ਉਹ ਬੱਚਾ ਮਨਜ਼ੂਰ ਕੀਤਾ ਜਾਵੇਗਾ ਜੀ, ਕਿਉਂਕਿ ਅਗਲੇ ਦਾ ਲਾਸਟ ਤਰੀਕ ਤੇ ਆ ਕੇ ਕੋਈ ਬੱਚਾ ਪਰੀ ਝੜ ਜਾਂਦਾ, ਅਗਲੇ ਨੇ ਮਿਹਨਤ ਕੀਤੀ ਹੁੰਦੀ ਆ, ਤੇ ਉਹ ਅਸੀਂ ਵਿਸਾਖੀ ਵਾਲੇ ਦਿਨ ਉਡਾਵਾਂਗੇ।
ਸੁੱਟ ਪੰਜਵੀਂ। ਉਹ ਕੰਸੀਡਰ ਹੋਏਗਾ।
ਔਰ ਜੇ ਸਾਨੂੰ ਕੋਈ ਚੰਗਾ ਸੁਝਾਅ ਦਊਗਾ, ਅਸੀਂ ਉਹਦਾ ਸੁਝਾਅ ਵੀ ਮੰਨਣਾ ਚਾਹਾਂਗੇ। ਇੱਕ ਹੋਰ ਕੱਪ ਤੁਹਾਨੂੰ ਛੇਤੀ ਅਨਾਉਂਸ ਕਰਾਂਗੇ ਜੀ। ਜਿਹੜੇ ਪਹਿਲੇ ਕੱਪ ਅਸੀਂ ਅਨਾਉਂਸ ਕੀਤੇ, ਉਹਦੇ ਵਿੱਚ ਇੱਕ ਸਕੂਟਰੀ ਤੇ ਇੱਕ ਮੋਟਰਸਾਈਕਲ ਔਰ ਤੀਜਾ ਇਨਾਮ ਵੀ ਵਧੀਆ ਦਿੱਤਾ ਜਾਵੇਗਾ, ਜਿਹਦੀ ਐਂਟਰੀ ਫੀਸ ਸਿਰਫ ਤਿੰਨ ਹਜ਼ਾਰ ਰੁਪਈਆ ਹੋਏਗੀ। ਉਹਦੇ ਵਿੱਚ ਅੱਛੇ ਤੋਂ ਉਹਦੇ ਵਿੱਚ ਵੀ ਅੱਛੇ ਤੋਂ ਅੱਛੇ ਇਨਾਮ ਦੇਵਾਂਗੇ। ਇੱਕ ਕਬੂਤਰਬਾਜ਼ ਖਿਡਾਰੀ ਆ, ਉਹਦਾ ਮੈਂ ਅਜੇ ਨਾਂ ਨਹੀਂ ਸ਼ੋਅ ਕਰਨਾ, ਉਹ ਸਾਨੂੰ ਸਪਾਂਸਰ ਕਰ ਰਿਹਾ ਇੱਕ ਇਲੈਕਟ੍ਰੋਨਿਕ ਸਕੂਟਰੀ ਤੇ ਪਲੱਸ ਇੱਕ ਹੀਰੋ ਹਾਂਡਾ ਸਪਲੈਂਡਰ ਮੋਟਰਸਾਈਕਲ, ਉਹ ਵੀ ਤੁਹਾਨੂੰ ਅਸੀਂ ਛੇਤੀ ਅਨਾਉਂਸ ਕਰ ਦਿਆਂਗੇ ਜੀ। ਔਰ ਸਾਡੇ ਕੱਪ ਉੱਡ ਰਹੇ ਆ ਜੀ, ਇੱਕ ਸਾਨੂੰ ਬਹੂ ਕਾਦੀਆਂ ਤੋਂ ਉਹਨਾਂ ਨੇ ਬੜਾ ਵਧੀਆ ਸਹਿਯੋਗ ਦਿੱਤਾ, ਉਹ ਵੀ ਇੱਕ ਕੱਪ ਉਡਾ ਰਹੇ ਆ। ਉਹਨਾਂ ਨਾਲ ਵੀ ਅਸੀਂ ਜਲਦੀ ਤੋਂ ਜਲਦੀ ਬਹਿ ਕੇ ਸ਼ਾਇਦ ਇਸ ਸੰਡੇ ਨੂੰ ਇੱਕ ਅਸੀਂ ਮੈਂ ਸਿਰਫ ਕਬੂਤਰਬਾਜ਼ਾਂ ਦੀ ਪਾਰਟੀ ਕਰਨੀ ਹੈ ਔਰ ਸਾਰੇ ਅੰਮ੍ਰਿਤਸਰ ਦੇ ਖਿਡਾਰੀਆਂ ਨੂੰ, ਬਟਾਲੇ ਦੇ ਖਿਡਾਰੀਆਂ ਨੂੰ ਤੇ ਗੁਰਦਾਸਪੁਰ ਦੇ ਜਿਹੜੇ ਖਿਡਾਰੀ ਨੇ, ਪਠਾਨਕੋਟ ਦੇ, ਸ਼੍ਰੀਨਗਰ ਤੋਂ ਵੀ ਕੁਛ ਕਬੂਤਰਬਾਜ਼ ਖਿਡਾਰੀ ਆਣੇ ਆ। ਅੱਗੇ ਹਰ ਸਾਲ ਪਾਰਟੀ ਕਰੀਦੀ ਸੀ, ਐਤਕੀ ਕੁਝ ਅਣਹੋਣੀਆਂ ਹੋਣ ਕਰਕੇ ਆਪਾਂ ਓਪਨਲੀ ਇਹ ਨਹੀਂ ਕਰ ਰਹੇ, ਪਰ ਫਿਰ ਵੀ ਸੌ ਸਵਾ ਸੌ ਬੰਦੇ ਦਾ ਵਧੀਆ ਇੰਤਜ਼ਾਮ ਕਰਕੇ ਤੇ ਮੇਰੇ ਵੱਲੋਂ ਸੱਦਾ ਜੀ ਸਾਰੇ ਉਸਤਾਦਾਂ ਨੂੰ, ਸ਼ਾਗਿਰਦਾਂ ਨੂੰ, ਖਲੀਫਿਆਂ ਨੂੰ, ਇਹ ਜਿਹੜੇ ਮਰਜ਼ੀ ਮੇਰੇ ਕੋਲ ਉੱਥੇ ਆ ਸਕਦੇ ਆ ਜੀ। ਟਾਈਮ ਤੇ ਡੇਟ ਤੁਹਾਨੂੰ ਦੱਸ ਦਿੱਤੀ ਜਾਵੇਗੀ ਕਿ ਕਿੰਨੇ ਵਜੇ ਕੰਮ ਸ਼ੁਰੂ ਕਰਨਾ ਤੇ ਕਿੰਨੇ ਵਜੇ ਆਪਾਂ ਉਹਨੂੰ ਖਤਮ ਕਰਨਾ। ਜਿਹੜਾ ਅੱਗੇ ਪ੍ਰੋਗਰਾਮ ਲੰਬਾ ਚੱਲਦਾ ਸੀ, ਡੀਜੇ ਡੂਜੇ ਲਵਾਉਂਦੇ ਸੀ, ਕੁਛ ਕਾਰਨਾਂ ਕਰਕੇ ਆਪਾਂ ਡੀਜੇ ਐਤਕੀ ਨਹੀਂ ਲਵਾ ਰਹੇ ਔਰ ਸਿਰਫ ਕਬੂਤਰਬਾਜ਼ ਖਿਡਾਰੀਆਂ ਨੂੰ ਬੁਲਾ ਰਹੇ ਆ। ਪਹਿਲੇ ਤੇ ਓਪਨ ਹੀ ਹੁੰਦਾ ਸੀ, ਜਿਨ੍ਹਾਂ ਨੂੰ ਸੱਦਾ ਦਿੱਤਾ ਜਾਏਗਾ ਸਿਰਫ ਉਹੀ ਉੱਥੇ ਆਉਣਗੇ ਜੀ। ਤੇ ਉਹ ਜਿਹੜੀ ਪਾਰਟੀ ਅਸੀਂ ਇਸ ਐਤਵਾਰ ਕਰ ਰਹੇ ਹਾਂ, ਉਹਦੇ ਵਿੱਚ ਕਾਦੀਆਂ, ਬਟਾਲਾ ਔਰ ਸਾਰੇ। ਮੈਂ ਇੱਕ ਗੱਲ ਗਿਆਰਾਂ ਸ਼ਾਇਦ ਬਣਦੀ ਹੈ,
ਬਾਰਾਂ ਬਾਰਾਂ ਤਰੀਕ ਨੂੰ ਉਸਤਾਦ ਜੀ?
ਗਿਆਰਾਂ
ਗਿਆਰਾਂ ਤਰੀਕ, ਓਕੇ, ਬਾਰਾਂ,
ਇਹ ਸੰਡੇ ਜੀ, ਜਿਹੜਾ ਇਹ
ਐ
ਓਕੇ, ਗਿਆਰਾਂ ਤਰੀਕ, ਠੀਕ ਹੋ ਗਿਆ ਉਸਤਾਦ ਜੀ।
ਸੰਡੇ ਆ ਰਿਹਾ। ਔਰ ਇੱਕ ਗੱਲ ਹੋਰ ਕਰ ਦਿੰਦਾ, ਅੱਜ ਕੱਲ੍ਹ ਪੱਗਾਂ ਦਾ ਰੌਲਾ ਬੜਾ ਚੱਲ ਰਿਹਾ ਜੀ, ਤੇ ਉਹਦੇ ਵਿੱਚ ਸਰਨਾ ਪੱਗ ਜਿਹੜੀ ਸ਼ੁਰੂ ਹੋਈ ਸੀ, ਇਹ ਰੰਮੀ ਦੀ ਉੱਥੇ ਰੰਮੀ ਰਮਦਾਸ ਵਾਲੇ ਜਿਹੜੇ ਨੇ, ਅੱਛੇ ਕਬੂਤਰਬਾਜ਼ ਨੇ, ਜੇਠ ਦੇ ਚੈਂਪੀਅਨ ਵੀ ਹੋਏ ਨੇ, ਪੰਜਾਬ ਕੱਪ 'ਚ ਵੀ ਫਸਟ ਆਏ ਸੀ, ਹੋਰ ਵੀ ਕਾਫੀ ਵਧੀਆ ਨਾਮ ਉਹਨਾਂ ਦੇ, ਔਰ ਬਹੁਤ ਹੀ ਅੱਛਾ ਇਨਸਾਨ ਆ। ਆਪਾਂ ਕਿਸੇ ਦੀ ਕਬੂਤਰਬਾਜ਼ੀ ਨੂੰ ਖਰਾਬ ਨਹੀਂ ਕਰਨਾ ਚਾਹੁੰਦੇ, ਪਰ ਆਪਣੀ ਪੱਗ ਉਹ ਜ਼ਰੂਰ ਕਲੀਅਰ ਕਰੇ। ਜਿਹੜਾ ਉਹਦਾ ਰੌਲਾ ਵਾ, ਆਪਣੇ ਕਿਸੇ ਸੀਨੀਅਰ ਉਸਤਾਦ ਕੋਲੋਂ ਇਹ ਗੱਲਾਂ ਕਰਵਾਉਣ। ਜਿਹੜੇ ਲੋਕੀ ਸਵਾਦ ਲੈਂਦੇ ਨੇ ਉਹਨਾਂ ਨੂੰ ਪਰਹੇਜ਼ ਆ ਜੀ ਵੀ ਨਾ ਇਹੋ ਜਿਹੀ ਕੋਈ ਵੀ ਗੱਲ ਕਰਨ। ਅਸੀਂ ਹਰ ਚੰਗੇ ਖਿਡਾਰੀ ਦੇ ਨਾਲ ਆ।
ਜੇ ਸਾਡੀਆਂ ਸ਼ਰਤਾਂ ਨੂੰ ਪੂਰਾ ਕਰਦੇ ਆ, ਅਸੀਂ ਹਰ ਇੱਕ ਨਾਲ ਬਾਜ਼ੀਆਂ ਉਡਾਉਣ ਨੂੰ ਤਿਆਰ ਆ। ਬਾਜ਼ੀਆਂ ਦਾ ਸਾਡਾ ਕਿਸੇ ਨਾਲ ਕੋਈ ਰੌਲਾ ਨਹੀਂ ਵੀ ਅਸੀਂ ਕਿਸੇ ਨੂੰ ਬਾਜ਼ੀਆਂ ਵੱਲੋਂ ਕਿਸੇ ਨੂੰ ਬੈਨ ਬੂਨ ਅਸੀਂ ਨਹੀਂ ਕੀਤਾ। ਅਸੀਂ ਟਰਾਫੀਆਂ ਦੇ ਵਿੱਚ ਬੈਨ ਕੀਤਾ। ਜਿਹੜੀਆਂ ਅਸੀਂ ਸ਼ੀਲਡਾਂ ਉਡਾਣੀਆਂ, ਪੱਲਾ ਸਾਡਾ ਛੇ ਵਜੇ ਦਾ, ਛੇ ਤੋਂ ਛੇ ਆ। ਔਰ ਜੱਗੀ ਉਸਤਾਦ ਧਾਰੀਵਾਲ ਤੋਂ ਅੱਛਾ, ਬਹੁਤ ਅੱਛਾ ਪਲੇਅਰ ਆ, ਬਹੁਤ ਅੱਛੇ ਕਬੂਤਰ ਉਡਾਉਂਦਾ। ਇਹ ਵੀ ਆਪਣਾ ਕੱਪ ਕੋਈ ਕਰਾ ਰਹੇ, ਉਹਦਾ ਪੱਲਾ ਜਿਹੜਾ ਪੰਜ ਚਾਲੀ ਤੋਂ ਰੱਖ ਰਹੇ ਆ। ਤੇ ਅਸੀਂ ਤੇ ਉਹਨੂੰ ਬੇਨਤੀ ਕਰਾਂਗੇ ਵੀ ਛੇ ਵਜੇ ਵਾਲਾ ਜਿਹੜਾ ਪੱਲਾ ਵਾ, ਉਹ ਛੇ ਵਜੇ ਦਾ ਰੱਖਣ, ਤੇ ਕਿਉਂਕਿ ਬਾਕੀਆਂ ਦੀ ਕਬੂਤਰਬਾਜੀ ਜਿਹੜੀ ਆ ਉਹ ਵੀ ਨਾ ਖਰਾਬ ਹੋਵੇ। ਤੇ ਜਿਹੜੀਆਂ ਸਾਡੀਆਂ ਕੱਪਾਂ ਦੀਆਂ ਗੱਲਾਂ ਵਾ, ਉਹਦੇ ਵਿੱਚ ਉਹ ਤਾਂ ਅਸੀਂ ਕਲੀਅਰ ਕੀਤੀਆਂ। ਰੰਮੀ ਰਵਿਦਾਸ ਦਾ ਵੀ ਅਸੀਂ ਸ਼ੌਂਕ ਨਹੀਂ ਖਰਾਬ ਕਰਨਾ ਚਾਹੁੰਦੇ। ਆਪਣੀ ਪੱਗ ਨੂੰ ਇੱਕ ਵਾਰੀ ਜ਼ਰੂਰ ਕਲੀਅਰ ਕਰ ਦੇ ਵੀ ਅਸੀਂ ਕੀ ਕਰਨਾ। ਨਾ ਹੀ ਕੋਈ ਪੱਗ ਦੇ ਖਿਲਾਫ ਮੇਰੇ ਨਾਲ ਰਮੀ ਗੱਲ ਕਰਨਾ ਚਾਹੁੰਦਾ ਤੇ ਮੇਰੇ ਨਾਲ ਕਰ ਲੇ, ਮੈਂ ਫੋਨ ਤੇ ਉਹਨੂੰ ਸਮਝਾ ਦੂੰਗਾ। ਜੇ ਕਿਸੇ ਨੂੰ ਮੇਰੀ ਗੱਲ ਚੰਗੀ ਲੱਗੀ ਹੈ ਠੀਕ ਹੈ, ਨਹੀਂ ਲੱਗੀ ਕੋਈ ਕਮੈਂਟ ਦੇਣ ਦੀ ਲੋੜ ਨਹੀਂ, ਨਾ ਤਲਖੀ ਵਾਲਾ ਤੇ ਨਾ ਦੂਜਾ, ਕਿਉਂਕਿ ਨਾ ਮੈਂ ਕਿਸੇ ਨਾਲ ਕੋਈ ਮਾੜਾ ਚੰਗਾ ਵਰਤਾਅ, ਤੁਹਾਨੂੰ ਮੇਰੇ ਸੁਭਾਅ ਦਾ ਪਤਾ ਹੀ ਆ। ਆਪਣੀ ਪੱਗ ਨੂੰ ਉਹ ਜ਼ਰੂਰ ਕਲੀਅਰ ਕਰੇ ਵੀ ਕਿਹੜੀ ਪਾਰਟੀ ਦੇ ਨਾਲ ਉੱਡੂਗਾ। ਬਾਈ ਚਾਂਸ ਉਹ ਕਹਿੰਦਾ ਵੀ ਮੇਰੀ ਪੱਗ ਉਹੀ ਆ, ਤੇ ਆਪਣੇ ਕਿਸੇ ਸੀਨੀਅਰ ਉਸਤਾਦ ਕੋ, ਮੈਂ ਨਹੀਂ ਚਾਹੁੰਦਾ ਵੀ ਚਾਹੇ ਉਹ ਹੈਪੀ ਕੋ ਜਾਂ ਕਿਸੇ ਹੋਰ ਕੋ ਕਵੇ, ਕਿਉਂਕਿ ਬੜੇ ਵੱਡੇ ਲੈਵਲ ਦਾ ਉਸਤਾਦ ਹੈ, ਤੇ ਆਪਣੇ ਕਿਸੇ ਸੀਨੀਅਰ ਕੋ ਇਹ ਕਰਾ ਦੇ, ਕਿਉਂਕਿ ਕਾਫੀ ਜਿਹੜੀ ਉਹਨਾਂ ਦੀ ਪਾਰਟੀ ਦੇ ਮੇਨ ਸਰਦਾਰ ਬਾਜਵਾ ਬਾਜਵਾ ਜੀ ਨੇ, ਉਹਨਾਂ ਦੀ ਵੀ ਇੱਕ ਰਿਕਾਰਡਿੰਗ ਆਈ ਆ। ਹੋਰ ਵੀ ਜਿਹੜੇ ਪਾਕਿਸਤਾਨ ਦੇ ਨਾਮੀ ਗ੍ਰਾਮੀ ਉਸਤਾਦ ਨੇ, ਉਹਨਾਂ ਦੀਆਂ ਵੀ ਰਿਕਾਰਡਿੰਗਾਂ ਆਈਆਂ ਪੱਗ ਦੇ ਸੰਬੰਧ ਦੇ ਵਿੱਚ ਵੀ ਵਾਪਸ ਹੋ ਸਕਦੀ ਹੈ। ਤੇ ਇਸ ਗੱਲ ਨੂੰ ਉਹ ਜ਼ਰੂਰ ਕਲੀਅਰ ਕਰੇ ਜੀ। ਜੇ ਇਹਨਾਂ ਦੇ ਉਸਤਾਦ ਕੋਈ ਦਿੰਦੇ ਆ ਤੇ ਸਾਡਾ ਇਹਨਾਂ ਨਾਲ ਸ਼ੌਂਕ ਹੋਏਗਾ, ਨਹੀਂ ਤੇ ਸਾਡਾ ਕੋਈ ਸ਼ੌਂਕ ਨਹੀਂ ਹੋਏਗਾ ਜੀ। ਇਹ ਆਪਣਾ ਸ਼ੌਂਕ ਜਿੱਥੇ ਮਰਜ਼ੀ ਕਰਨ। ਹਾਂ, ਇਹ ਕਲੀਅਰ ਕਰ ਲੈਂਦੇ ਆ ਇਹ ਪਾਰਟੀ ਦੇ ਨਾਲ ਰਹਿੰਦੇ ਆ ਕਿ ਨਹੀਂ ਰਹਿੰਦੇ ਆ, ਉਹਦੀ ਇਹਨਾਂ ਦੀ ਮਰਜ਼ੀ ਆ ਜੀ, ਇਹ ਜੋ ਮਰਜ਼ੀ ਕਰਨ। ਸ਼ੁਕਰੀਆ ਜੀ।
ਲੋ ਜੀ, ਅਗਲੀ ਵੀਡੀਓ 'ਚ ਜਲਦ ਮਿਲਾਂਗੇ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਜਿਹਨੇ ਚਾਹ ਨਹੀਂ ਪੀਤੀ।
ਜਿਹਨੇ ਜਿਹਨੇ ਨਹੀਂ ਪੀਤੀ, ਇਹ ਲੈ ਸਕਦੇ ਚਾਹ ਜੀ।
ਡਬਲ ਵੀ ਲੈ ਸਕਦਾ।
ਹਾਂ।